ਅੱਜ ਤਾਂ ਹੈਰਾਨੀ ਦੀ ਗੱਲ ਇਹ ਹੋ ਗਈ ਕਿ ਜਦੋਂ ਪੁਲਿਸ ਨਾਕੇ ਤੋਂ ਮਾਤਰ ਵੀਹ ਮੀਟਰ ਦੀ ਦੂਰੀ ਦੇ ਉੱਪਰ ਗਵਰਨਮੈਂਟ ਮਿਡਲ ਸਕੂਲ ਦਰਾਂਗਲਾ, ਜੋ ਕਿ ਇੰਡੋ ਪਾਕ ਬਾਰਡਰ ਦੇ ਬਿਲਕੁਲ ਨਜ਼ਦੀਕ ਹੈ, ਚੋਰਾਂ ਨੇ ਕਿਸ ਕਦਰ ਸਕੂਲ ਦੇ ਕੀਤੇ ਹੋਏ ਨੇ। ਪ੍ਰਾਇਮਰੀ ਸਕੂਲ ਦੀ ਅ, ਜਿਹੜੀ ਇਹ ਬਿਲਡਿੰਗ ਹੈ, ਚੋਰਾਂ ਦੇ ਹੌਸਲੇ ਕਿਸ ਕਦਰ ਬੁਲੰਦ ਨੇ ਕਿ ਲੌਕ ਤੋੜ ਕੇ ਔਰ ਸਕੂਲ ਦੀ ਬਿਲਡਿੰਗ ਦੇ ਵਿੱਚ ਕਿੰਨਾ ਨੁਕਸਾਨ ਕੀਤਾ ਗਿਆ ਔਰ ਹਾਲਾਤ ਕੀ ਬਣੇ ਹੋਏ ਨੇ ਕਿ ਅਲਮਾਰੀਆਂ ਤੱਕ ਵੀ ਜਿਹੜੀਆਂ ਉਹ ਨਹੀਂ ਛੱਡੀਆਂ ਗਈਆਂ, ਜਿੱਥੇ ਬੱਚਿਆਂ ਦਾ ਸਮਾਨ ਜਿਹੜਾ ਉਹ ਰੱਖਿਆ ਜਾਂਦਾ ਹੈ, ਉਸ ਨੂੰ ਵੀ ਨਹੀਂ ਬਖਸ਼ਿਆ ਗਿਆ। ਔਰ ਇਸ ਕਦਰ ਹੌਸਲੇ ਬੁਲੰਦ ਹੋ ਚੁੱਕੇ ਨੇ ਕਿ ਲਗਾਤਾਰ ਅਜਿਹੀਆਂ ਵਾਰਦਾਤਾਂ ਇੱਕ ਤੋਂ ਬਾਅਦ ਇੱਕ ਇਹਨਾਂ ਇਲਾਕਿਆਂ ਦੇ ਵਿੱਚ ਹੋ ਰਹੀਆਂ ਨੇ। ਪਰ ਪਿਛਲੇ ਕੁਝ ਸਮੇਂ ਤੋਂ ਪੁਲਿਸ ਵੱਲੋਂ ਸ਼ਾਇਦ ਇਲੈਕਸ਼ਨਾਂ ਦੇ ਵਿੱਚ ਬਿਜ਼ੀ ਹੋਣ ਤੋਂ ਬਾਅਦ ਜਿਹੜੇ ਚੋਰ ਨੇ ਉਹਨਾਂ ਦੇ ਹੌਸਲੇ ਜਿਹੜੇ ਇਸ ਕਦਰ ਬੁਲੰਦ ਹੋ ਚੁੱਕੇ ਨੇ ਕਿ ਇੱਕ ਵੀ ਚੀਜ਼ ਜਿਹੜੀ ਹੈ ਉਸ ਨੂੰ ਨਹੀਂ ਛੱਡਿਆ ਗਿਆ। ਗੁਰਦਾਸਪੁਰ ਦੇ ਵਿੱਚ ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਹੋ ਚੁੱਕੇ ਨੇ ਕਿ ਚੋਰਾਂ ਨੂੰ ਪੁਲਿਸ ਦਾ ਖੌਫ ਵੀ ਬਿਲਕੁਲ ਨਹੀਂ ਰਿਹਾ। ਅੱਜ ਤਾਂ ਹੈਰਾਨੀ ਦੀ ਗੱਲ ਇਹ ਹੋ ਗਈ ਕਿ ਜਦੋਂ ਪੁਲਿਸ ਨਾਕੇ ਤੋਂ ਮਾਤਰ ਵੀਹ ਮੀਟਰ ਦੀ ਦੂਰੀ ਦੇ ਉੱਪਰ ਗਵਰਨਮੈਂਟ ਮਿਡਲ ਸਕੂਲ ਦਰਾਂਗਲਾ, ਜੋ ਕਿ ਇੰਡੋ ਪਾਕ ਬਾਰਡਰ ਦੇ ਬਿਲਕੁਲ ਨਜ਼ਦੀਕ ਹੈ, ਔਰ ਹੈਰਾਨੀ ਦੀ ਗੱਲ ਤਾਂ ਇਹ ਸੀਗੀ ਕਿ ਨਾਕੇ ਤੋਂ ਮਾਤਰ ਵੀਹ ਮੀਟਰ ਦੀ ਦੂਰੀ ਹੈ ਔਰ ਹਾਲਾਤ ਵੇਖੋ ਕਿ ਚੋਰਾਂ ਨੇ ਕਿਸ ਕਦਰ ਸਕੂਲ ਦੇ ਕੀਤੇ ਹੋਏ ਨੇ। ਪ੍ਰਾਇਮਰੀ ਸਕੂਲ ਦੀ ਅ, ਜਿਹੜੀ ਇਹ ਬਿਲਡਿੰਗ ਹੈ, ਮਿਡਲ ਸਕੂਲ ਹੈ, ਇੱਕ ਤਰਫ ਪ੍ਰਾਇਮਰੀ ਸਕੂਲ ਹੈ। ਔਰ ਇਹ ਤਸਵੀਰ ਤੁਸੀਂ ਦੇਖੋ ਕਿ ਚੋਰਾਂ ਦੇ ਹੌਸਲੇ ਕਿਸ ਕਦਰ ਬੁਲੰਦ ਨੇ ਕਿ ਲੌਕ ਤੋੜ ਕੇ ਔਰ ਸਕੂਲ ਦੀ ਬਿਲਡਿੰਗ ਦੇ ਵਿੱਚ ਕਿੰਨਾ ਨੁਕਸਾਨ ਕੀਤਾ ਗਿਆ। ਸਭ ਤੋਂ ਪਹਿਲੇ ਤਸਵੀਰ ਤੁਸੀਂ ਦੇਖੋ ਕਿ ਪ੍ਰੋਜੈਕਟਰ ਦੇ ਲਈ ਜਿਹੜੇ ਐਲ ਈ ਡੀ ਦੀ ਜ਼ਰੂਰਤ ਹੈ, ਕੰਪਿਊਟਰ ਜਿਹੜੇ ਵੀ ਲੱਗੇ ਹੁੰਦੇ ਆ, ਇਸ ਤੋਂ ਇਲਾਵਾ ਸਪੀਕਰ, ਔਰ ਹਾਲਾਤ ਕੀ ਬਣੇ ਹੋਏ ਨੇ ਕਿ ਅਲਮਾਰੀਆਂ ਤੱਕ ਵੀ ਜਿਹੜੀਆਂ ਉਹ ਨਹੀਂ ਛੱਡੀਆਂ ਗਈਆਂ, ਜਿੱਥੇ ਬੱਚਿਆਂ ਦਾ ਸਮਾਨ ਜਿਹੜਾ ਉਹ ਰੱਖਿਆ ਜਾਂਦਾ ਹੈ, ਉਸ ਨੂੰ ਵੀ ਨਹੀਂ ਬਖਸ਼ਿਆ ਗਿਆ। ਔਰ ਇਸ ਕਦਰ ਹੌਸਲੇ ਬੁਲੰਦ ਹੋ ਚੁੱਕੇ ਨੇ ਕਿ ਲਗਾਤਾਰ ਅਜਿਹੀਆਂ ਵਾਰਦਾਤਾਂ ਇੱਕ ਤੋਂ ਬਾਅਦ ਇੱਕ ਇਹਨਾਂ ਇਲਾਕਿਆਂ ਦੇ ਵਿੱਚ ਹੋ ਰਹੀਆਂ ਨੇ। ਪਰ ਪਿਛਲੇ ਕੁਝ ਸਮੇਂ ਤੋਂ ਪੁਲਿਸ ਵੱਲੋਂ ਸ਼ਾਇਦ ਇਲੈਕਸ਼ਨਾਂ ਦੇ ਵਿੱਚ ਬਿਜ਼ੀ ਹੋਣ ਤੋਂ ਬਾਅਦ ਜਿਹੜੇ ਚੋਰ ਨੇ ਉਹਨਾਂ ਦੇ ਹੌਸਲੇ ਜਿਹੜੇ ਇਸ ਕਦਰ ਬੁਲੰਦ ਹੋ ਚੁੱਕੇ ਨੇ ਕਿ ਇੱਕ ਵੀ ਚੀਜ਼ ਜਿਹੜੀ ਹੈ ਉਸ ਨੂੰ ਨਹੀਂ ਛੱਡਿਆ ਗਿਆ ਔਰ ਪੂਰੇ ਤਸੱਲੀ ਦੇ ਨਾਲ ਜਿਹੜੀ ਹੈ ਉਹ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਹ ਸਿਰਫ ਇੱਕ ਵਾਰ ਨਹੀਂ ਹੋਇਆ, ਇਸ ਤੋਂ ਪਹਿਲਾਂ ਵੀ ਕਈ ਵਾਰ ਇਸ ਸਕੂਲ ਦੇ ਵਿੱਚ ਚੋਰੀ ਲਗਾਤਾਰ ਹੋ ਚੁੱਕੀਆਂ ਨੇ। ਮਿਡ ਡੇ ਮੀਲਸ ਦੇ ਬਰਤਨ ਤੱਕ ਇੱਥੋਂ ਲੈ ਕੇ ਜਾਂਦੇ ਨੇ, ਕੰਪਿਊਟਰ, ਇਸ ਤੋਂ ਇਲਾਵਾ ਹੋਰ ਜਿਹੜਾ ਕੀਮਤੀ ਸਮਾਨ ਹੈ ਕਈ ਵਾਰ ਚੋਰੀ ਹੋ ਗਿਆ। ਸਕੂਲ ਦੇ ਅਹ, ਜਿਹੜੇ ਸਟਾਫ ਹੈ ਸਾਡੇ ਨਾਲ ਇਸ ਸਮੇਂ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਕੀ ਨੁਕਸਾਨ ਹੋਇਆ। ਜੀ ਮੈਡਮ, ਆਪਣਾ ਅਹ, ਸ਼ੁਭ ਨਾਮ?
ਮੇਰਾ ਨਾਮ ਰਮਿੰਦਰ ਕੌਰ ਹੈ, ਮੈਂ ਗੁਰਦਾਸਪੁਰ ਤੋਂ ਆ ਰਹੀ ਹਾਂ।
ਸੋ ਕੀ ਕੀ ਅਹ, ਜਿਹੜੀ ਗੱਲਬਾਤ ਹੋਈ ਹੈ ਜਿਹੜਾ ਸਾਰਾ ਚੋਰੀ ਦੀ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ?
ਸਰ, ਅਸੀਂ ਜਦੋਂ ਸਵੇਰੇ ਸਕੂਲ ਆਏ ਤੇ ਅ, ਅਲਮਾਰੀਆਂ ਤੋੜੀਆਂ ਹੋਈਆਂ ਸੀ, ਸਕੂਲ ਰਿਕਾਰਡ ਕੰਪਲੀਟਲੀ ਤਹਿਸ ਨਹਿਸ ਕੀਤਾ ਹੋਇਆ ਸੀ ਤੇ ਮੇਰੇ ਰੂਮ 'ਚ ਇੱਕ ਕੰਪਿਊਟਰ, ਇੱਕ ਪ੍ਰੋਜੈਕਟਰ ਹੈ, ਚਾਰ ਸਪੀਕਰ ਸੀ, ਉਹ ਸਾਰੇ ਚੋਰੀ ਹੋ
ਸੋ ਸਰ, ਕਿੰਨਾ ਕੁ ਨੁਕਸਾਨ, ਪਹਿਲਾਂ ਵੀ ਜਿਸ ਤਰ੍ਹਾਂ ਦੱਸ ਰਹੇ ਸੀ ਕਿ ਲਗਾਤਾਰ ਚੋਰੀਆਂ ਜਿਹੜੀਆਂ ਇੱਥੇ ਹੋ ਚੁੱਕੀਆਂ ਨੇ, ਕਿ ਹਾਲੇ ਤੱਕ ਚੋਰ ਕਦੀ ਵੀ ਇਹ ਫੜਿਆ ਨਹੀਂ ਗਿਆ ਕਿ ਜਿਹੜਾ ਇੰਨੀ ਵਾਰਦਾਤਾਂ ਨੂੰ ਅੰਜਾਮ ਦੇ?
ਇੱਥੇ ਜੀ ਲਗਾਤਾਰ ਚੋਰੀਆਂ ਹੁੰਦੀਆਂ। ਤੁਹਾਨੂੰ ਮੈਂ ਬਾਹਰ ਵੀ ਦੱਸਿਆ, ਰਸੋਈ ਦਾ ਗੇਟ ਨਵਾਂ ਲਵਾਇਆ ਗਿਆ। ਜਦੋਂ ਵੀ ਉਹਨਾਂ ਦਾ ਦਿਲ ਕਰਦਾ, ਉਹ ਚੋਰੀ ਕਰਕੇ ਲੈ ਜਾਂਦੇ ਆ। ਮਤਲਬ ਵੀ ਇਹੋ ਜਿਹੀ ਕੋਈ ਗੱਲ- ਇੱਕ ਦਿਨ ਸਾਡਾ ਸਮਾਨ ਖੜਿਆ, ਅੱਧਾ ਲੈ ਗਏ, ਜਿਹੜਾ ਕੁੱਕਰ ਲੈ ਗਏ, ਪਤੀਲੇ ਲੈ ਗਏ ਤੇ ਅਸੀਂ।
ਗੈਸ ਸਿਲੰਡਰ ਲੈ ਗਏ। ਅਗਲੇ ਦਿਨ ਅਸੀਂ ਡ- ਡਬਲ ਤਾਲਾ ਕਰਾਤਾ, ਡਬਲ ਤਾਲਾ ਤੋੜ ਕੇ ਉਹ ਵੀ ਲੈ ਗਏ। ਤਿੰਨ ਚਾਰ
ਸਰ, ਚੁੱਲ੍ਹਾ, ਸਿਲੰਡਰ, ਆਟੇ ਆਟਾ ਪਲਟ ਕੇ ਆਟੇ ਦੀ ਡਰੰਮੀ ਤੱਕ ਲੈ ਗਏ। ਇੰਨਾ ਜ਼ਿਆਦਾ ਬੁਰਾ ਹਾਲ ਹੈ।
ਅਸੀਂ ਪੁਲਿਸ ਰਿਪੋਰਟ ਕਰ।
ਕਿੰਨਾ ਕਿੰਨਾ ਕੁ ਮੈਡਮ ਜਿਹੜਾ ਨੁਕਸਾਨ ਹੈ ਇਸ ਵਾਰ? ਪਹਿਲਾਂ ਵੀ ਇਹ ਜਿਹੜੀਆਂ ਸਾਰੀਆਂ ਘਟਨਾਵਾਂ ਹੁੰਦੀਆਂ ਰਹੀਆਂ ਔਰ ਪੁਲਿਸ ਦੀ ਕੀ ਕਾਰਗੁਜ਼ਾਰੀ ਰਹੀ ਹੈ ਇਸ ਮਾਮਲੇ ਦੇ ਵਿੱਚ?
ਸਰ, ਮੇਰਾ ਨਾਮ ਮੋਨਿਕਾ ਕਤਰੂ ਹੈ। ਮੈਂ ਇਸੇ ਸਕੂਲ ਵਿੱਚ E T T teacher as a teacher job ਕਰਦੀ ਹਾਂ। ਸਰ, ਇੱਥੇ ਕਾਫੀ ਵਾਰ ਬੱਚਿਆਂ ਦੇ ਪਹਿਲਾਂ ਤਾਂ ਬਰਤਨ ਉਠਾਏ ਗਏ ਆ, ਰਾਸ਼ਨ ਸਾਰਾ ਇੱਥੋਂ ਚੁੱਕਿਆ ਗਿਆ ਆ। ਅਸੀਂ ਉਧਰੋਂ ਸ਼ਿਫਟ ਕਰਕੇ ਇਸ ਰੂਮ 'ਚ ਕਈ ਵਾਰੀ ਰੱਖਿਆ, ਤਾਂ ਵੀ ਇੱਥੇ ਕੁਝ ਨਹੀਂ ਛੱਡਿਆ ਜਾਂਦਾ। ਬਾਰ-ਬਾਰ ਪੁਲਿਸ ਨੂੰ ਆਪਾਂ ਮਤਲਬ ਬਾਰ-ਬਾਰ ਇਨਫੋਰਮ ਕਰਦੇ ਹਾਂ, ਇੱਥੇ ਕੋਈ ਕਾਰਵਾਈ ਨਹੀਂ ਕੀਤੀ ਗਈ।